ਪਿਆਰ ਨਾਲ, ਭਰੋਸੇ ਨਾਲ, ਉਹ ਗੁਰੂ ਸਾਹਿਬ ਦੇ ਚਰਨਾਂ ਤੋਂ ਪ੍ਰਾਪਤ ਹੋ ਜਾਂਦਾ ਹੈ। ਐਸੀ ਕਿਹੜੀ ਵਸਤੂ ਹੈ, ਐਸੀ ਕਿਹੜੀ ਦਾਤ ਹੈ ਜਿਹੜੀ ਅਸੀਂ ਗੁਰੂ ਦੇ ਦਰ ਤੋਂ ਝੋਲੀ ਅੱਡ ਕੇ ਮੰਗੀਏ ਤਾਂ ਉਹ ਮਿਲੇ ਨਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਮਾਲਕ ਦਾਤਾਂ ਦੀ ਤਾਂ ਕਿਹੜੀ ਗੱਲ ਕਰਦੇ, ਜਿਹੜਾ ਕੋਈ ਨਾਮ ਜਪਣ ਲੱਗ ਜੇ, ਸਿਮਰਨ ਕਰਨ ਲੱਗ ਜੇ, ਪਰਮਾਤਮਾ ਨੂੰ ਹਮੇਸ਼ਾ ਅੰਗ ਸੰਗ ਸਮਝੇ ਤੇ ਉਹ ਮਾਲਕ ਕਿਰਪਾ ਕਰਦਾ, ਸਦਾ ਸਹਾਇਤਾ ਕਰਦਾ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੂ ਨਾ ਜਾਈ, ਰਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਉਹ ਸਦਾ ਹੀ ਫਿਰ ਸਹਾਈ ਹੁੰਦਾ ਹੈ, ਰਹਿਮਤਾਂ ਕਰਦਾ। ਜੋ ਅੱਜ ਦਾ ਫਰਮਾਨ ਹੈ, ਮਨ ਦੇ ਮਨੋਰਥ, ਮਨ ਦੀਆਂ ਭਾਵਨਾਵਾਂ, ਮਨ ਦੇ ਜਿਹੜੇ ਸਾਰੇ ਫੁਰਨੇ ਆ ਪੂਰੇ ਕਿਵੇਂ ਹੋਣ। ਸਤਿਗੁਰੂ ਜੀ ਕਹਿੰਦੇ ਤੂੰ ਆਪਣੇ ਕੰਠ, ਆਪਣੇ ਗਲ ਵਿੱਚ ਪਰਮੇਸ਼ਰ ਦਾ ਹਮੇਸ਼ਾ ਨਾਮ ਰੱਖਿਆ ਕਰ, ਇਹਨੂੰ ਗਹਿਣਾ ਬਣਾ ਲੈ। ਜਿਵੇਂ ਬੀਬੀਆਂ ਗਹਿਣਾ ਪਾਉਂਦੀਆਂ ਗਲ ਵਿੱਚ, ਗਹਿਣਾ ਜਿਹੜਾ ਹੁੰਦਾ ਹੈ ਸੋਨੇ ਦਾ ਆਦਿਕ ਬਣਾ ਕੇ ਪਾਇਆ ਜਾਂਦਾ ਹੈ, ਜਦੋਂ ਗਲ ਵਿੱਚ ਪਾਇਆ ਹੋਵੇ ਤੇ ਸੋਭਦਾ ਹੈ। ਗਹਿਣੇ ਦਾ ਦੂਜਾ ਕੰਮ ਹੁੰਦਾ ਵੀ ਜਦੋਂ ਕਿਤੇ ਪੈਸੇ ਟੱਕੇ ਦੀ ਮਾਇਆ ਦੀ ਲੋੜ ਹੋਵੇ ਤੇ ਉਹ ਗਹਿਣਾ ਦੇ ਕੇ ਉਹ ਕੰਮ ਨਿਕਲ ਜਾਂਦਾ ਹੈ। ਇੱਕ ਤਾਂ ਉਹ ਗਹਿਣਾ ਪਾਇਆ ਸੋਹਣਾ ਲੱਗਦਾ, ਦੂਸਰਾ ਜਦੋਂ ਕਿਤੇ ਸਾਡੇ ਤੇ ਕੋਈ ਵਿਪਤਾ ਆ ਜੇ, ਕੋਈ ਆਰਥਿਕ ਤੰਗੀ ਆ ਜੇ ਤੇ ਉਹ ਗਹਿਣਾ ਦੇ ਕੇ ਅਸੀਂ ਉਹਨਾਂ ਜਿਨ੍ਹਾਂ ਦੇ ਘਰਾਂ ਵਿੱਚ ਸੋਨਾ ਆਦਿਕ ਹੈ, ਉਹਨਾਂ ਤੇ ਕਿਤੇ ਕੋਈ ਐਸਾ ਸਮਾਂ ਆ ਜੇ ਤੇ ਉਹ ਆਪਣਾ ਸੋਨਾ ਗਹਿਣੇ ਰੱਖ ਕੇ ਵੀ ਪੈਸੇ ਕਿਸੇ ਤੋਂ ਲੈ ਲੈਂਦੇ, ਆਰਥਿਕ ਤੰਗੀ ਨਿਕਲ ਜਾਂਦੀ। ਗਹਿਣੇ ਨੇ ਸਾਨੂੰ ਸੌਖਾ ਕਰਤਾ, ਸਾਡਾ ਕੰਮ ਜਿਹੜਾ ਉਹ ਅੜਨ ਨਹੀਂ ਦਿੱਤਾ, ਸਾਨੂੰ ਆਰਥਿਕ ਤੰਗੀ ਨਹੀਂ ਆਉਣ ਦਿੱਤੀ। ਮਾਇਆ ਦੀ ਲੋੜ ਜਦੋਂ ਪਈ ਉਦੋਂ ਗਹਿਣਾ ਕਿਸੇ ਨੂੰ ਦਿੱਤਾ ਤੇ ਉਹ ਪੈਸੇ ਲੈ ਲਏ, ਗਹਿਣਾ ਸੀ ਤਾਂ ਹੀ ਕੰਮ ਚੱਲ ਗਿਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਪਰਮੇਸ਼ਰ ਦੇ ਨਾਮ ਨੂੰ ਗਹਿਣਾ ਬਣਾ ਲੈ, ਆਪਣੇ ਗਲ ਵਿੱਚ ਪਾ ਲੈ, ਪਰੋ ਲੈ ਇਹਨੂੰ। ਜਦੋਂ ਅਸੀਂ ਇਹਨੂੰ ਗਲੂਏ 'ਚ ਰੱਖਾਂਗੇ, ਇੱਕ ਤਾਂ ਇਹ ਸੋਹਣਾ ਲੱਗੂ, ਸੰਸਾਰ ਦੇ ਵਿੱਚ ਸਾਡੀ ਸੋਭਾ ਹੋਣੀ ਹੈ। ਇੱਕ ਅਸੀਂ ਸੱਚੇ ਦੇ ਮਾਰਗ ਤੇ ਚੱਲਾਂਗੇ, ਸਾਡਾ ਮਨ ਹਮੇਸ਼ਾ ਗੁਰੂ ਨਾਲ ਜੁੜਿਆ ਰਹੂ, ਮਾੜੇ ਪਾਸੇ ਕਦੇ ਨਹੀਂ ਜਾਂਦਾ। ਹੁਣ ਜਿਹੜਾ ਨਾਮ ਜਪਣ ਵਾਲਾ ਹੈ ਉਹਨੂੰ ਕਦੇ ਕਿਸੇ ਦੀ ਗਵਾਹੀ ਦੀ ਲੋੜ ਨਹੀਂ ਹੁੰਦੀ। ਜਿਹੜਾ ਨਾਮ ਜਪਣ ਵਾਲਾ ਹੋਵੇ, ਸਿਮਰਨ ਕਰਨ ਵਾਲਾ ਹੋਵੇ ਨਾ, ਅੰਦਰੋਂ ਬਾਹਰੋਂ ਇੱਕ ਸੰਸਾਰ ਉਹਦੀ ਆਪੇ ਹੀ ਗਵਾਹੀ ਦੇ ਦਿੰਦਾ ਵੀ ਇਹ ਤਾਂ ਨਾਮ ਜਪਣ ਵਾਲੀ ਰੂਹ ਹੈ, ਇਹ ਕਦੇ ਮਾੜਾ ਕੰਮ ਨਹੀਂ ਕਰ ਸਕਦਾ, ਇਹ ਕਦੇ ਗਲਤ ਰਸਤੇ ਨਹੀਂ ਜਾ ਸਕਦਾ, ਕਿਉਂਕਿ ਨਾਮ ਜਪਣ ਵਾਲੀ ਰੂਹ ਹੈ, ਇਹ ਪਰਮੇਸ਼ਰ ਨਾਲ ਜੁੜਿਆ ਹੋਇਆ ਹੈ।
ਜਿਹੜਾ ਪਰਮੇਸ਼ਰ ਨਾਲ ਜੁੜਿਆ ਹੋਵੇ ਉਹਦੀ ਸੰਸਾਰ ਗਵਾਹੀ ਦਿੰਦਾ ਹੈ ਵੀ ਇਹ ਇਹ ਚੰਗਾ ਬੰਦਾ ਹੈ, ਇਹ ਭਲਾ ਇਨਸਾਨ ਹੈ, ਕਿਉਂਕਿ ਪਰਮੇਸ਼ਰ ਦੀ ਮੱਤ ਕਦੇ ਸਾਨੂੰ ਮਾੜਾ ਕਰਨਾ ਨਹੀਂ ਸਿਖਾਉਂਦੀ। ਪਰਮੇਸ਼ਰ ਦੀ ਮੱਤ, ਗੁਰਮੱਤ ਸਾਨੂੰ ਹਮੇਸ਼ਾ ਚੰਗਾ ਕਰਨਾ ਸਿਖਾਉਂਦੀ ਹੈ, ਭਲਾ ਕਰਨਾ ਸਿਖਾਉਂਦੀ ਹੈ, ਚੰਗੇ ਰਸਤੇ ਤੁਰਨਾ ਸਿਖਾਉਂਦੀ ਹੈ। ਆਪਾਂ ਵਿਚਾਰ ਕਰਦੇ ਸੀ ਜੇ ਗਲ ਵਿੱਚ ਪਰਮੇਸ਼ਰ ਦਾ ਨਾਮ ਰੱਖਾਂਗੇ ਇੱਕ ਤਾਂ ਸੰਸਾਰ ਵਿੱਚ ਸੋਭਾ ਹੋਊ। ਜਿਵੇਂ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਜਹਾਨ ਸੋਭਾ ਕਰੂਗਾ। ਵੀ ਨਾਮ ਜਪਣ ਵਾਲੀ ਰੂਹ ਹੈ, ਭਲੀ ਰੂਹ ਹੈ, ਸੰਸਾਰ ਸੱਚੀ ਸੋਭਾ ਦੇਵੇਗਾ, ਝੁੱਕ ਕੇ ਸਲਾਮ ਕਰੇਗਾ। ਨਾਮ ਜਪਣ ਵਾਲਿਆਂ ਦਾ ਅੱਜ ਵੀ ਸਤਿਕਾਰ ਹੈ। ਹਾਂ, ਭੇਖੀਆਂ ਦਾ ਨਹੀਂ, ਪਰਮੇਸ਼ਰ ਦੇ ਨਾਮ ਜਪਣ ਵਾਲਿਆਂ ਦਾ, ਜਿਹੜੇ ਅੰਦਰੋਂ ਜੁੜੇ ਹੋਏ ਨਾ ਸੱਚੀ ਇੱਕ ਮਿੱਕ ਹੋ ਕੇ, ਉਹਨਾਂ ਨੂੰ ਸੰਸਾਰ ਅੱਜ ਵੀ ਉਹਨਾਂ ਦੀ ਸੋਭਾ ਕਰਦਾ ਹੈ। ਪਹਿਲਾਂ ਤਾਂ ਸੰਸਾਰ ਵਿੱਚ ਸੋਭਾ ਹੋਣੀ, ਦੂਸਰਾ ਜਦੋਂ ਨਾਮ ਜਪਾਂਗੇ ਤੇ ਜਿਵੇਂ ਉਹ ਗਹਿਣਾ ਸਾਡਾ ਅੜਿਆ ਕੰਮ ਕੱਢ ਦਿੰਦਾ ਨਾ, ਇਸੇ ਤਰ੍ਹਾਂ ਨਾਮ ਜਪਿਆ ਦੁੱਖਾਂ ਵਿੱਚ ਸਹਾਈ ਹੁੰਦਾ ਹੈ। ਨਾਮ ਕਿਸੇ ਨੇ ਜਪਿਆ ਤੇ ਉਹਦੇ ਤੇ ਵਿਘਨ ਨਹੀਂ ਆਉਂਦੇ, ਦੁੱਖ ਆ ਵੀ ਗਏ ਗੁਰੂ ਨੇ ਬਾਂਹ ਫੜ ਕੇ ਕਿਹੜੇ ਵੇਲੇ ਦੁੱਖਾਂ ਵਿੱਚ ਦੀ ਲੰਘਾ ਦੇਣਾ ਕੋਈ ਪਤਾ ਹੀ ਨਹੀਂ ਲੱਗਣਾ। ਦੁੱਖਾਂ ਨੇ ਵੀ ਸਤਾ ਨਹੀਂ ਸਕਣਾ, ਦੁੱਖਾਂ ਨੇ ਵੀ ਤੰਗ ਨਹੀਂ ਕਰਨਾ, ਜਦੋਂ ਤੇਰੇ ਕੋਲ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਹੈ। ਦੁਨਿਆਵੀ ਤੌਰ ਤੇ ਖਜ਼ਾਨਾ ਹੋਵੇ, ਜਿਵੇਂ ਆਪਾਂ ਅੱਗੇ ਵਿਚਾਰ ਕੀਤੀ, ਚਾਰ ਪੈਸੇ ਬੰਦੇ ਨੇ ਸਾਂਭੇ ਹੋਣ, ਕੋਈ ਐਸਾ ਸਮਾਂ ਆ ਜਾਏ, ਕੋਈ ਬਿਪਤਾ ਦਾ, ਕੋਈ ਦੁੱਖਾਂ ਵਾਲਾ, ਕੋਈ ਆਰਥਿਕ ਤੰਗੀ ਬਿਮਾਰੀ ਆ ਜਾਏ ਕੋਈ, ਤੇ ਉਹਨੂੰ ਕੋਈ ਦੁੱਖ ਨਹੀਂ ਆਉਂਦਾ, ਕੋਈ ਉਹਨੂੰ ਬਿਪਤਾ ਨਹੀਂ ਆਉਂਦੀ, ਉਹ ਜਿਹੜੇ ਪੈਸੇ ਉਹਨੇ ਸਾਂਭੇ ਹੁੰਦੇ ਉਹ ਵਰਤ ਲੈਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜਾ ਨਾਮ ਦਾ ਖਜ਼ਾਨਾ ਹੈ ਸੱਚਾ ਖਜ਼ਾਨਾ ਹੈ, ਸੱਚਾ ਧਨ ਹੈ ਪਰਮੇਸ਼ਰ ਦਾ, ਜਿਹਨੇ ਇਕੱਠਾ ਕੀਤਾ ਫਿਰ ਗੁਰੂ ਆਪ ਦੁੱਖਾਂ ਦੇ ਵਿੱਚੋਂ ਫੜ ਕੇ ਉਹਨਾਂ ਨੂੰ ਬਾਂਹ ਫੜ ਕੇ ਲੰਘਾਉਂਦਾ ਹੈ। ਤੇ ਤੀਸਰਾ ਕੀ, ਸਤਿਗੁਰੂ ਦਾ ਜੋ ਅੱਜ ਦਾ ਫਰਮਾਨ ਹੈ ਵੀ ਜੋ ਤੂੰ ਨਾਮ ਜਪ ਕੇ ਮੰਗੇਗਾ ਨਾ, ਇਹ ਹੋ ਨਹੀਂ ਸਕਦਾ ਵੀ ਤੈਨੂੰ ਮਿਲੇ ਨਾ, ਸਾਰਾ ਕੁਝ ਮਿਲ ਜਾਣਾ, ਪਰ ਪਰਮੇਸ਼ਰ ਨੂੰ ਅੰਦਰ ਵਸਾ ਲਈ, ਅੰਦਰ ਚੇਤੇ ਕਰ ਲਈ। ਸਤਿਗੁਰੂ ਜੀ ਕਹਿੰਦੇ ਅੱਜ ਦਾ ਫਰਮਾਨ ਹੈ, ਸਤਿਗੁਰੂ ਜੀ ਉਚਾਰਨ ਕਰਦੇ ਹਨ, ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਿਨੈ ਨਾ ਦੂਤਰ ਭਾਖੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸਗਲ ਮਨੋਰਥ, ਮਨੋਰਥ ਕਹਿੰਦੇ ਮਨ ਦੀਆਂ ਭਾਵਨਾਵਾਂ ਨੂੰ, ਮਨ ਦੀਆਂ ਫੁਰਨਿਆਂ ਨੂੰ, ਮਨ ਦੀਆਂ ਮੰਗਾਂ ਨੂੰ, ਸਤਿਗੁਰੂ ਜੀ ਕਹਿੰਦੇ ਕਿੱਥੋਂ ਮਿਲਣਗੀਆਂ ਤੇਰੀਆਂ ਸਾਰੀਆਂ ਜਿਹੜੀਆਂ ਮੰਗਾਂ ਤੂੰ ਮੰਗਦਾ, ਕਿੱਥੋਂ ਕੌਣ ਪੂਰੀਆਂ ਕਰ ਸਕਦਾ ਭਲਾ? ਕੇਵਲ ਪਰਮੇਸ਼ਰ, ਉਹਦੇ ਤੋਂ ਬਿਨਾਂ ਕੋਈ ਨਹੀਂ। ਸਗਲ ਮਨੋਰਥ ਪ੍ਰਭ ਤੇ ਪਾਏ। ਜੇ ਕੋਈ ਹੁੰਦਾ ਹੋਰ ਤੇ ਇੱਥੇ ਸਤਿਗੁਰੂ ਨੇ ਲਿਖ ਦੇਣਾ ਸੀ ਵੀ ਉਹਦੇ ਕੋਲੇ ਜਾ ਵੜੀ, ਉਹ ਫਲਾਨੇ ਕੋਲੇ ਜਾ ਵੜੀ, ਉਹ ਤੇਰੀਆਂ ਮੰਗਾਂ ਪੂਰੀਆਂ ਕਰ ਦੂ। ਨਹੀਂ ਨਹੀਂ, ਸਮਰੱਥ ਸਤਿਗੁਰੂ ਪਰਮੇਸ਼ਰ ਪਰਮਾਤਮਾ ਕੇਵਲ ਤੂੰ ਦਾਤਾ ਮੰਗਣ ਕੋ ਸਗਲੀ, ਦਾਨ ਦੇ ਪ੍ਰਭਾਨੈ। ਤੂੰ ਦਾਤਾ ਵਾਹਿਗੁਰੂ ਜੀ, ਸਾਰਾ ਸੰਸਾਰ ਤੇਥੋਂ ਮੰਗਣ ਵਾਲਾ ਹੈ, ਤੂੰ ਦੇ ਵੀ ਰਿਹਾ। ਰੋਜ਼ਾਨਾ ਬਚਨ ਪੜ੍ਹਦੇ ਆ ਨਾ, ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਜੁਗਾਂ ਜੁਗੰਤਰਾਂ ਤੋਂ ਖਾਂਦੇ ਆ ਰਹੇ ਆ, ਦਿੰਦਾ ਆ ਰਿਹਾ ਮਾਲਕ। ਉਹ ਦਿੰਦਾ ਥੱਕਦਾ ਨਹੀਂ, ਅਸੀਂ ਲੈਂਦੇ ਥੱਕ ਜਾਂਦੇ ਹਾਂ। ਥੋੜ੍ਹੀ ਜਿਹੀ ਕਿਸੇ ਤੇ ਉਹ ਮਿਹਰ ਦੀ ਦ੍ਰਿਸ਼ਟੀ ਕਰਦੇ ਨਾ, ਖਜ਼ਾਨੇ ਭਰਪੂਰ ਕਰ ਦਿੰਦਾ ਹੈ, ਫਿਰ ਬੰਦੇ ਨੂੰ ਸਾਂਭਣਾ ਔਖਾ ਹੋ ਜਾਂਦਾ। ਸਿਆਣਿਆਂ ਦੀ ਕਹਾਵਤ ਹੈ ਨਾ, ਕਹਿੰਦੇ ਜਦੋਂ ਪਰਮੇਸ਼ਰ ਦਿੰਦਾ ਤੇ ਛੱਪਰ ਪਾੜ ਕੇ ਦਿੰਦਾ ਹੈ, ਫਿਰ ਸਾਂਭਿਆ ਨਹੀਂ ਜਾਂਦਾ ਜਦੋਂ ਉਹਦੀ ਨਜ਼ਰ ਸਵੱਲੀ ਹੁੰਦੀ ਹੈ। ਬਚਨ ਪੜ੍ਹਦੇ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇੱਕ ਮਿਹਰ ਦੀ ਦ੍ਰਿਸ਼ਟੀ ਕਰਦੇ ਬਸ, ਉਹ ਇੱਕ ਨਜ਼ਰ ਕਰਦੇ ਆਪਣੀ ਸਵੱਲੀ, ਉਹ ਲੱਖਾਂ ਖੁਸ਼ੀਆਂ ਬਖਸ਼ ਦਿੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ ਉਹ ਕੇਵਲ ਪਰਮਾਤਮਾ ਹੀ ਹੈ ਜੀਹਤੋਂ ਸਾਰਾ ਸੰਸਾਰ ਲੈ ਰਿਹਾ ਹੈ। ਉਹ ਦਿੰਦਾ ਥੱਕਦਾ ਨਹੀਂ, ਸੰਸਾਰ ਲੈਂਦਾ ਥੱਕ ਜਾਂਦਾ। ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਹੀ ਖਾਹੇ। ਜੁਗਾ ਜੁਗੰਤਰਾਂ ਤੋਂ ਖਾਂਦੇ ਆ ਰਹੇ, ਸੰਸਾਰ ਨੂੰ ਦਿੰਦਾ ਆ ਰਿਹਾ ਮਾਲਕ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਉਹਦੇ ਖਜ਼ਾਨਿਆਂ ਦਾ ਕੋਈ ਅੰਤ ਨਹੀਂ, ਜਿੰਨਾ ਕੁਝ ਵੀ ਪਾਇਆ ਉਹਦੇ ਖਜ਼ਾਨਿਆਂ ਵਿੱਚ ਇੱਕ ਵਾਰ ਹੀ ਪਾਇਆ, ਮੁੜ ਕੇ ਪਾਉਣ ਦੀ ਲੋੜ ਹੀ ਨਹੀਂ ਪਈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਕਹਿੰਦੇ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੈ ਵਾਧੋ ਜਾਈ। ਇਹ ਗੁਰੂ ਦਾ ਖਜ਼ਾਨਾ ਕਦੇ ਮੁੱਕਣ ਵਾਲਾ ਥੋੜ੍ਹੀ ਹੈ। ਸਾਡੇ ਖਜ਼ਾਨਿਆਂ ਵਿੱਚ ਤੋਟ ਆਉਂਦੀ ਹੈ, ਮੁੱਕਦੇ ਵੀ ਹੈ, ਫਿਰ ਦੁਬਾਰਾ ਭਰਨੇ ਪੈਂਦੇ ਆ। ਅਨਾਜ ਸਾਂਭਦੇ ਆ ਨਾ, ਮੁੱਕ ਜਾਂਦਾ ਫਿਰ ਪਾਉਂਦੇ ਆ। ਘਰ ਦਾ ਪੈਸਾ ਟਕਾ ਸਾਂਭ ਕੇ ਰੱਖਦੇ ਆ, ਫਿਰ ਮੁੱਕ ਜਾਂਦਾ, ਫਿਰ ਪਾਉਣਾ ਪੈਂਦਾ। ਸਤਿਗੁਰੂ ਜੀ ਕਹਿੰਦੇ ਉਹ ਮਾਲਕ ਦੇ ਖਜ਼ਾਨੇ ਕੈਸੇ ਆ, ਉਹਨਾਂ ਦੇ ਵਿੱਚ ਇੱਕ ਵਾਰੀ ਪਾਇਆ ਮੁੜ ਕੇ ਬਾਅਦ ਚ ਪਾਉਣ ਦੀ ਲੋੜ ਹੀ ਨਹੀਂ ਪਈ। ਸੰਸਾਰ ਖਾ ਰਿਹਾ ਹੈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੈ ਵਾਧੋ ਜਾਈ। ਇਸੇ ਤਰ੍ਹਾਂ ਨਾਮ ਦਾ ਖਜ਼ਾਨਾ ਵੀ ਕਦੇ ਮੁੱਕਦਾ ਨਹੀਂ। ਨਾਮ ਜਪ ਕੇ ਜਿੰਨਾ ਕੁਝ ਮਰਜ਼ੀ ਮੰਗੀ ਚੱਲ ਮਾਲਕ ਤੋਂ।
ਸਾਰਾ ਸੰਸਾਰ ਹੀ ਭਾਵੇਂ ਮੰਗੀ ਜਾਵੇ, ਤੋਟ ਨਹੀਂ ਆਉਣ ਵਾਲੀ। ਇਸ ਕਰਕੇ ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸਾਰੇ ਮਨ ਦੇ ਫੁਰਨੇ, ਮਨ ਦੇ ਮਨੋਰਥ ਪਰਮੇਸ਼ਰ ਤੋਂ ਹੀ ਪੂਰੇ ਹੋਣੇ ਆ। ਕਿਵੇਂ ਹੋਣਗੇ ਭਲਾ? ਸਤਿਗੁਰੂ ਜੀ ਕਹਿੰਦੇ ਜਦੋਂ ਕੰਠ ਗਲ ਵਿੱਚ ਪਰਮੇਸ਼ਰ ਦਾ ਨਾਮ ਰੱਖੇਗਾ, ਉਹਦਾ ਸਿਮਰਨ ਕਰੇਗਾ ਨਾ, ਕੋਈ ਵੀ ਹੈ ਭਾਵੇਂ, ਜਿਹੜਾ ਕਹਿੰਦਾ ਅੱਜ ਮੇਰੇ ਤੇ ਦੁੱਖ ਬਹੁਤ ਹੈ ਜੀ, ਮੈਨੂੰ ਆਹ ਵੀ ਦਾਤ ਚਾਹੀਦੀ, ਮੈਨੂੰ ਆਹ ਵੀ ਮਿਲ ਜੇ ਜੀ, ਮੈਨੂੰ ਆਹ ਵੀ ਮਿਲ ਜੇ। ਸਤਿਗੁਰੂ ਜੀ ਕਹਿੰਦੇ ਆ ਡਿਮਾਂਡ ਪੂਰੀ ਕਰ ਦੇ, ਆ ਸ਼ਰਤ ਪੂਰੀ ਕਰ ਦੇ, ਨਾਮ ਜਪਿਆ ਕਰ, ਸੇਵਾ ਥੋਰੀ ਮੰਗਣ ਬਹੁਤਾ। ਹਜੇ ਤੂੰ ਮੰਗਣ ਤੇ ਜ਼ੋਰ ਦਿੱਤਾ ਹੋਇਆ ਹੈ, ਬੰਦਗੀ ਘੱਟ ਹੈ, ਪਰਮੇਸ਼ਰ ਦਾ ਸਿਮਰਨ ਥੋੜਾ ਹੈ। ਜਦੋਂ ਉਹ ਪੂਰਾ ਹੋ ਗਿਆ ਫਿਰ ਮੰਗਣ ਦੀ ਵੀ ਨਹੀਂ ਲੋੜ ਪੈਣੀ, ਮਨ ਦੇ ਫੁਰਨੇ ਆਪੇ ਹੀ ਮਨੋਰਥ ਪੂਰੇ ਹੋ ਜਾਣੇ, ਕਿਹੜੇ ਵੇਲੇ ਪਤਾ ਹੀ ਨਹੀਂ ਲੱਗਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ ਸ਼ਰਤ ਪੂਰੀ ਕਰ, ਕੰਠ ਲਾਏ ਗੁਰ ਰਾਖੇ, ਆਪਣੇ ਗਲ ਵਿੱਚ ਗੁਰੂ ਦਾ ਨਾਮ ਵਸਾ ਕੇ ਰੱਖਿਆ ਕਰ। ਦੂਸਰਾ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਨਾਮ ਜਪ ਲਿਆ, ਜਿਨ੍ਹਾਂ ਨੇ ਆਪਣੇ ਗਲ ਵਿੱਚ ਪਰਮੇਸ਼ਰ ਦਾ ਨਾਮ ਪਰੋ ਲਿਆ, ਫਿਰ ਮਾਲਕ ਉਹਨਾਂ ਨੂੰ ਗਲ ਨਾਲ ਲਾ ਕੇ ਰੱਖਦਾ। ਜਿਵੇਂ ਮਾਂ ਆਪਣੇ ਬੱਚੇ ਨੂੰ ਗਲ ਨਾਲ ਲਾ ਕੇ ਰੱਖਦੀ ਹੈ ਨਾ, ਪਿਆਰ ਕਰਦੀ ਹੈ, ਐਂ ਦੁਲਾਰ ਕਰਦੀ ਉਹਨੂੰ, ਇੱਕ ਮਿੰਟ ਵੀ ਆਪਣੇ ਗਲ ਤੋਂ, ਆਪਣੇ ਛਾਤੀ ਤੋਂ ਦੂਰ ਨਹੀਂ ਕਰਦੀ ਮਾਂ ਆਪਣੇ ਬੱਚੇ ਨੂੰ, ਕਿਉਂਕਿ ਪਿਆਰ ਹੈ ਉਹਦੇ ਨਾਲ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜੇ ਭਗਤ ਪਿਆਰੇ ਇੱਕ ਮੇਕਾ ਮਾਲਕ ਦੇ ਵਿੱਚ ਸਦਾ ਉਹਨੂੰ ਜਪਦੇ ਆ, ਉਹ ਮਾਲਕ ਵੀ ਫਿਰ ਉਹਨਾਂ ਨੂੰ ਇੱਕ ਮਾਂ ਦੀ ਤਰ੍ਹਾਂ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ। ਕੰਠ ਲਾਏ ਗੁਰ ਰਾਖੇ। ਅਗਲਾ ਬਚਨ ਕਹਿੰਦੇ ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਿਨੈ ਨਾ ਦੂਤਰ ਭਾਖੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸੰਸਾਰ ਸਾਗਰ ਹੈ, ਇੱਕ ਸਮੁੰਦਰ ਹੈ, ਦੁੱਖਾਂ ਦਾ ਸਮੁੰਦਰ। ਜਿਵੇਂ ਦੁਨਿਆਵੀ ਤੌਰ ਤੇ ਸਮੁੰਦਰ ਦੇ ਵਿੱਚ ਹਜੇ ਕਿਸੇ ਨੇ ਅੰਤ ਨਹੀਂ ਪਾਇਆ ਨਾ, ਸਮੁੰਦਰ ਦੇ ਵਿੱਚ ਬੜੇ ਵੱਡੇ ਵੱਡੇ ਭਿਆਨਕ ਜੀਵ ਜੰਤੂ ਹੈ, ਬੜਾ ਕੁਝ ਪਿਆ ਸਮੁੰਦਰ ਦੇ ਵਿੱਚ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਵੀ ਬੜੇ ਦੁੱਖ ਹੈ। ਆ ਸੰਸਾਰ ਵੀ ਇੱਕ ਸਮੁੰਦਰ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸੰਸਾਰ ਦੀ ਅੱਗ ਵਿੱਚ ਮਾਲਕ ਆਪਣੇ ਪਿਆਰਿਆਂ ਨੂੰ ਸੜਨ ਨਹੀਂ ਦਿੰਦਾ, ਬਾਂਹ ਫੜ ਕੇ ਰੱਖਦਾ ਉਹਨਾਂ ਨੂੰ। ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਨਹੀਂ ਤੇ ਸਾਰਾ ਸੰਸਾਰ ਜਲ ਰਿਹਾ। ਗੁਰੂ ਤੀਸਰੇ ਪਾਤਸ਼ਾਹ ਦਾ ਬਚਨ ਪੜ੍ਹਦੇ ਆ ਨਾ, ਸਤਿਗੁਰੂ ਦੀ ਬਾਣੀ ਹੈ। ਸਤਿਗੁਰੂ ਜੀ ਕਹਿੰਦੇ ਜਲਮਲ ਹੋਈ ਮੇਦਨੀ ਅਰਦਾਸ ਕਰੋ ਲਿਵ ਲਾਏ, ਸੱਚੇ ਸੁਣਿਆ ਕੰਨ ਦੇ ਦੀਰਘ ਦੇਵੈ ਸਹਿਜ ਸੁਭਾਏ। ਇਹ ਸੰਸਾਰ ਸੜ ਰਿਹਾ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲਿਹੋ ਉਬਾਰ। ਸੰਸਾਰ ਸੜ ਰਿਹਾ ਵਿਕਾਰਾਂ ਦੇ ਵਿੱਚ, ਔਗਣਾਂ ਦੇ ਵਿੱਚ, ਪਰ ਜਿਹੜੇ ਗੁਰੂ ਵਾਲੇ ਬਣ ਗਏ, ਜਿਨ੍ਹਾਂ ਨੇ ਆਪਣੀ ਬਾਂਹ ਗੁਰੂ ਨੂੰ ਫੜਾ ਦਿੱਤੀ, ਸਤਿਗੁਰੂ ਜੀ ਕਹਿੰਦੇ ਮਾਲਕ ਫਿਰ ਉਹਨਾਂ ਨੂੰ ਸੰਸਾਰ ਦੀ ਅੱਗ ਵਿੱਚ ਸੜਨ ਨਹੀਂ ਦਿੰਦਾ, ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਿਨੈ ਨਾ ਦੂਤਰ ਭਾਖੇ। ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਕਦੇ ਦੁਰਤੀ ਨਹੀਂ ਹੋ ਸਕਦੀ, ਉਹਨਾਂ ਦੀ ਕਦੇ ਬੇਇੱਜ਼ਤੀ, ਕਦੇ ਉਹਨਾਂ ਦੀ ਨਰਾਦਰੀ ਨਹੀਂ ਹੋ ਸਕਦੀ, ਜਿਹੜੇ ਮਾਲਕ ਨਾਲ ਜੁੜ ਗਏ। ਆਪਾਂ ਵਿਚਾਰ ਕਰਦੇ ਸੀ ਨਾ, ਸੰਸਾਰ ਵੀ ਫਿਰ ਸੋਭਾ ਕਰਦਾ ਹੈ, ਉਹਨਾਂ ਨੂੰ ਸੱਚੀ ਵਡਿਆਈ ਮਿਲਦੀ ਹੈ ਫਿਰ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਦੁਰਤੀ ਨਹੀਂ ਹੋਣ ਦਿੰਦਾ ਪਰਮੇਸ਼ਰ, ਉਹਨਾਂ ਦੀ ਕਦੇ ਵੀ ਬੇਅਦਬੀ ਨਹੀਂ ਹੋਣ ਦਿੰਦਾ, ਕਦੇ ਵੀ ਉਹਨਾਂ ਨੂੰ ਕੁਰਾਹੇ ਪੈ ਕੇ ਉਹਨਾਂ ਨੂੰ ਦੁਖੀ ਨਹੀਂ ਹੋਣ ਦਿੰਦਾ। ਮਾਲਕ ਸਦਾ ਉਹਨਾਂ ਦੀ ਬਾਂਹ ਫੜ ਕੇ ਰੱਖਦਾ ਹੈ ਜਿਹੜੇ ਗੁਰੂ ਦੇ ਬਣ ਗਏ। ਅਗਲਾ ਬਚਨ ਕਹਿੰਦੇ ਹਨ, ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ ਰਹਾਉ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਨ ਪਰਮੇਸ਼ਰ ਪਰਮਾਤਮਾ ਪ੍ਰਤੀ ਸੱਚਾ ਵਿਸ਼ਵਾਸ ਹੈ। ਸੱਚਾ ਵਿਸ਼ਵਾਸ ਕਿਹਨੂੰ ਆਣੋ? ਸਾਡਾ ਮਨ ਤਾਂ ਹਮੇਸ਼ਾ ਡੋਲਦਾ ਗੁਰਮੁਖ ਪਿਆਰਿਓ। ਅਰਦਾਸ ਕੀਤੀ ਮਨ ਤਾਂ ਵੀ ਡੋਲ ਰਿਹਾ, ਸਿਮਰਨ ਕੀਤਾ ਮਨ ਤਾਂ ਵੀ ਡੋਲ ਰਿਹਾ। ਸੱਚਾ ਵਿਸ਼ਵਾਸ ਪਤਾ ਕਿਹਨਾਂ ਨੂੰ ਸੀ? ਜਿਹੜੇ ਚੌਂਕੜੇ ਮਾਰ ਕੇ ਤੱਤੀਆਂ ਤਵੀਆਂ ਤੇ ਬੈਠ ਗਏ, ਜਿਨ੍ਹਾਂ ਨੇ ਆਪਣੇ ਸੀਸ ਤੇ ਆਰੇ ਚਲਵਾ ਲਏ, ਜਿਹੜੇ ਰੂੰ ਵਿੱਚ ਬੰਨ੍ਹ ਕੇ ਸਾੜੇ ਗਏ, ਜਿਹੜੇ ਬੰਦ-ਬੰਦ ਕੱਟੇ ਗਏ, ਜਿਨ੍ਹਾਂ ਦੀਆਂ ਖੋਪਰੀਆਂ ਲੱਥ ਗਈਆਂ, ਜਿਹੜੇ ਚਰਖੜੀਆਂ ਤੇ ਚਾੜ੍ਹੇ ਗਏ। ਸੱਚਾ ਵਿਸ਼ਵਾਸ ਉਹਨਾਂ ਨੂੰ ਸੀ ਕਿ ਸਰੀਰ ਦੇ ਮਰਨ ਨਾਲ ਕੀ ਹੋ ਜਾਣਾ ਹੈ, ਸਰੀਰ ਦੇ ਖਤਮ ਹੋਣ ਨਾਲ ਕੀ ਹੋ ਜਾਣਾ ਹੈ, ਪਰਮੇਸ਼ਰ ਨਾਲ ਪਿਆਰ ਤੋੜ ਨਿਭ ਜੇ ਬਸ। ਉਹਨਾਂ ਦਾ ਵਿਸ਼ਵਾਸ ਸੱਚਾ ਸੀ, ਜਿਨ੍ਹਾਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਕਰ ਦਿੱਤੀਆਂ, ਜਿਹੜੇ ਅਸਲ ਸੂਰਮੇ ਸੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਦੇਖੋ, ਕਿਸੇ ਦੇ ਵਾਸਤੇ ਜ਼ੁਲਮ ਨੂੰ ਰੋਕਣ ਵਾਸਤੇ, ਕਿਸੇ ਦੇ ਭਲੇ ਵਾਸਤੇ ਆਪਣੇ ਸਰੀਰ ਦਾ ਬਲੀਦਾਨ ਦੇਣਾ, ਆਪਣੀ ਕੁਰਬਾਨੀ ਦੇਣੀ ਛੋਟੀ ਗੱਲ ਥੋੜ੍ਹੀ ਹੈ। ਨਹੀਂ ਤਾਂ ਬੰਦਾ ਜਾਨ ਲੁਕਾਉਂਦਾ। ਕੋਈ ਰਿਸ਼ਤੇਦਾਰ ਤੇ ਕੋਈ ਬਿਪਤਾ ਪੈ ਜੇ ਨਾ, ਤੇ ਆਪਣੇ ਦਰਵਾਜ਼ੇ ਬੰਦ ਕਰ ਲੈਂਦਾ ਵੀ ਕਿਤੇ ਮੈਨੂੰ ਦੁੱਖ ਨਾ ਆ ਜੇ ਇਹਦੇ ਕਰਕੇ। ਲਾਗੇ ਤੋਂ ਲਾਗੇ ਦਾ ਸਾਡਾ ਰਿਸ਼ਤਾ ਵੀ ਹੋਵੇ ਨਾ, ਤਾਂ ਵੀ ਸੰਸਾਰ ਦਾ ਸੁਭਾਅ ਹੈ, ਤਾਂ ਵੀ ਮੁਨਕਰ ਹੋ ਜਾਂਦਾ, ਪਿੱਠ ਕਰ ਲੈਂਦਾ, ਜਵਾਬ ਦੇ ਦਿੰਦਾ ਵੀ ਕਿਤੇ ਤੇਰੇ ਕਰਕੇ ਮੈਂ ਨਾ ਦੁਖੀ ਹੋਵਾਂ। ਪਰ ਜਿਹੜਾ ਸਾਰੀ ਕਾਇਨਾਤ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ ਆਪਣੇ ਖੁੱਪਰ ਨੂੰ ਲਵਾ ਲਵੇ, ਆਪਣੇ ਸੀਸ ਤੇ ਆਰਾ ਚਲਵਾ ਲਵੇ, ਰੂੰ ਵਿੱਚ ਬੰਨ੍ਹ ਕੇ ਸਾੜ ਦਿੱਤਾ ਜਾਵੇ, ਜਿਹੜਾ ਦੇਗ ਵਿੱਚ ਉਬਾਲਿਆ ਜਾਵੇ, ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦਾ ਬਲੀਦਾਨ ਦਿੱਤਾ, ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਤੇ ਬਿਰਾਜਮਾਨ ਹੋ ਗਏ ਕਿਸੇ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ। ਤੇ ਸਤਿਗੁਰੂ ਜੀ ਕਹਿੰਦੇ ਛੋਟੀ ਗੱਲ ਥੋੜ੍ਹੀ ਹੈ।
ਇਹ ਸੱਚੇ ਵਿਸ਼ਵਾਸ ਦੀ ਗੱਲ ਹੈ। ਜਿਨ ਕੈ ਮਨ ਸਾਚਾ ਵਿਸ਼ਵਾਸ, ਫਿਰ ਉਹ ਕੀ ਕਰਦੇ? ਪੇਖ ਪੇਖ ਸੁਆਮੀ ਕੀ ਸੋਭਾ। ਉਹ ਪਰਮੇਸ਼ਰ ਦੇ ਰੰਗ ਦੇਖਦੇ ਆ, ਪਰਮਾਤਮਾ ਦੀਆਂ ਵਡਿਆਈਆਂ ਦੇਖਦੇ ਆ, ਉਹ ਤੱਕਦੇ ਆ, ਹਰ ਥਾਂ ਤੇ ਪਰਮੇਸ਼ਰ ਨੂੰ ਦੇਖਦੇ ਆ। ਆਨੰਦ ਸਦਾ ਉਲਾਸ। ਜਦੋਂ ਅਸੀਂ ਹਰ ਥਾਂ ਤੇ ਜਰਰੇ ਜਰਰੇ ਵਿੱਚ ਪਰਮੇਸ਼ਰ ਨੂੰ ਦੇਖਣ ਲੱਗ ਜਾਵਾਂਗੇ, ਸਤਿਗੁਰੂ ਜੀ ਕਹਿੰਦੇ ਫਿਰ ਤੈਨੂੰ ਸੱਚਾ ਆਨੰਦ ਤੇ ਸੱਚੀ ਖੁਸ਼ੀ ਉਲਾਸ ਮਿਲਣਾ ਹੈ। ਸੱਚਾ ਆਨੰਦ ਤਾਂ ਫੇਰ ਹੀ ਮਿਲਣਾ ਨਾ ਜਦੋਂ ਹਰ ਥਾਂ ਤੇ ਕੀੜੀ ਤੋਂ ਲੈ ਕੇ ਹਾਥੀ ਤੱਕ ਹਰ ਬੰਦੇ ਵਿੱਚ, ਹਰ ਜੀਆ ਜੰਤੂ ਵਿੱਚ ਜਦੋਂ ਅਸੀਂ ਪਰਮਾਤਮਾ ਦੇਖਣ ਲੱਗ ਪਏ, ਤੇ ਸਤਿਗੁਰੂ ਜੀ ਕਹਿੰਦੇ ਫਿਰ ਅਸਲ ਆਨੰਦ ਤੈਨੂੰ ਮਿਲਣਾ, ਅਸਲ ਸ਼ਾਂਤੀ ਮਿਲਣੀ ਹੈ। ਅੱਗੇ ਰਹਾਉ ਉਚਾਰਨ ਕਰਦੇ ਹਨ, ਚਰਨ ਸਰਨ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਸਤਿਗੁਰੂ ਜੀ ਕਹਿੰਦੇ ਉਹਦੇ ਚਰਨਾਂ ਦਾ ਓਟ ਆਸਰਾ ਲੈ, ਉਹਦੀ ਸ਼ਰਨ ਵਿੱਚ ਆ ਜਾ, ਜਿਹੜਾ ਪੂਰਨ ਪਰਮੇਸ਼ਰ ਹੈ, ਜਿਹੜਾ ਅੰਤਰਜਾਮੀ ਦਿਲਾਂ ਦੀਆਂ ਜਾਣਨ ਵਾਲਾ ਹੈ, ਜਿਹੜਾ ਹਰ ਥਾਂ ਤੇ ਵਸਣ ਵਾਲਾ ਹੈ, ਉਹਦੇ ਚਰਨਾਂ ਦਾ ਓਟ ਆਸਰਾ ਲੈ। ਜਦੋਂ ਕੋਈ ਭਰੋਸੇ ਨਾਲ ਆ ਕੇ ਅਰਦਾਸ ਕਰਦਾ ਕਿ ਸਤਿਗੁਰੂ ਜੀ ਸਾਨੂੰ ਆਪਣਾ ਬਣਾ ਲਓ, ਫਿਰ ਮਾਲਕ ਜੀ ਕਿਰਪਾ ਕਰਦੇ, ਜਾਨ ਬੂਝ ਆਪਣਾ ਕੀਓ ਨਾਨਕ ਭਗਤਨ ਕਾ ਅੰਕੁਰ ਰਾਖਿਓ। ਫਿਰ ਮਾਲਕ ਆਪ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਬਣਾ ਲੈਂਦਾ ਤੇ ਭਗਤਾਂ ਪਿਆਰਿਆਂ ਦੀ ਸਦਾ ਲਾਜ ਰੱਖਦਾ, ਉਹਨਾਂ ਦੀ ਰਾਖੀ ਕਰਦਾ, ਉਹਨਾਂ ਦੀ ਦੁਰਤੀ ਨਹੀਂ ਹੋਣ ਦਿੰਦਾ, ਉਹਨਾਂ ਨੂੰ ਸੰਸਾਰ ਵਿੱਚ ਸੜਨ ਨਹੀਂ ਦਿੰਦਾ, ਮਾਲਕ ਸਦਾ ਬਾਂਹ ਫੜ ਕੇ ਰੱਖਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁੱਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਉਪਦੇਸ਼ ਕਰਦੇ ਸਦਾ ਪਰਮੇਸ਼ਰ ਨੂੰ ਚੇਤੇ ਰੱਖੀਏ, ਜੋ ਵੀ ਮਨ ਦੀ ਮੁਰਾਦ ਹੈ ਮਾਲਕ ਪਰਮੇਸ਼ਰ ਦਾ ਸਿਮਰਨ ਕਰਕੇ ਉਹਦੇ ਤੋਂ ਮੰਗੀਏ, ਮਿਲਦੀ ਜ਼ਰੂਰ ਹੈ। ਕਰਮਾਂ ਵਿੱਚ ਵੀ ਨਾ ਹੋਵੇ ਤਾਂ ਵੀ ਮਿਲਦੀ ਹੈ। ਗੁਰੂ ਕਰਮਾਂ ਵਿੱਚ ਵੀ ਲਿਖ ਦਿੰਦਾ ਹੈ। ਗੁਰੂ ਸਮਰੱਥ ਹੈ, ਗੁਰੂ ਲੇਖ ਬਦਲਣ ਵਾਲਾ ਹੈ। ਮੱਥਿਆਂ ਦੇ ਜਿਹੜੇ ਮੱਥੇ ਦੇ ਲੇਖ ਹੈ ਕਦੇ ਬਦਲਦੇ ਨਹੀਂ। ਲੇਖ ਨਾ ਮਿਟਹੀ ਇਹ ਸਖੀ ਜੋ ਲਿਖਿਆ ਕਰਤਾਰ, ਪਰ ਜਿਹਨੇ ਜਿਸ ਕਰਤਾਰ ਨੇ ਲਿਖਿਆ ਉਹ ਬਦਲ ਵੀ ਸਕਦਾ ਹੈ। ਉਹ ਮਾਲਕ ਪਰਮੇਸ਼ਰ ਐਵੇਂ ਨਹੀਂ ਬਦਲਦਾ, ਇਹ ਲੇਖ ਬਦਲਦੇ ਨਹੀਂ। ਪਰ ਜਦੋਂ ਅਸੀਂ ਨਾਮ ਦਾ ਸਹਾਰਾ ਲੈਂਦੇ ਹਾਂ, ਪਰਮੇਸ਼ਰ ਦੇ ਚਰਨਾਂ ਵਿੱਚ ਆ ਕੇ ਸੀਸ ਨੂੰ ਝੁਕਾ ਦਿੰਦੇ ਹਾਂ, ਇਹ ਮੱਥਾ ਗੁਰੂ ਦੇ ਚਰਨਾਂ ਵਿੱਚ ਲੱਗ ਜਾਂਦਾ ਤੇ ਮੱਥੇ ਦੇ ਲੇਖ ਵੀ ਬਦਲ ਜਾਂਦੇ। ਸਤਿਗੁਰੂ ਜੀ ਦੇ ਵਿੱਚ ਪਾਵਰ ਹੈ, ਜਿਹਨੇ ਲਿਖਿਆ ਹੋਵੇ ਉਹ ਬਦਲ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹਦੇ ਚਰਨਾਂ ਦਾ ਓਟ ਆਸਰਾ ਲਈਏ, ਜੋ ਵੀ ਮੰਗ ਹੈ, ਜੋ ਵੀ ਚਾਹੀਦਾ ਸਾਨੂੰ ਵਾਹਿਗੁਰੂ ਦਾ ਸਿਮਰਨ ਕਰਕੇ ਵਾਹਿਗੁਰੂ ਮੂਹਰੇ ਅਰਦਾਸ ਕਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦਾ ਓਟ ਆਸਰਾ ਲਈਏ, ਸਭ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ। ਅਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ।